ਵਾਹਿਗੁਰੂ। ਜੀਓ। ਵਾਹਿਗੁਰੂ ਸਾਹਿਬ। ਕੁੰਗੂ ਕੀ ਕਾਇਆ, ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ। ਅਠਸਠ ਤੀਰਥ ਕਾ ਮੁਖ ਟਿੱਕਾ, ਤਿਤ ਕਟ ਮਤ ਵਿਗਾਸ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਖਾਲਸਾ, ਗੁਰੂ ਕੀ ਸਾਜੀ ਨਿਵਾਜ ਆਪ ਬੜਭਾਗੇ ਹੋ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਦੇ ਨਿਤਨੇਮ ਸਰਵਣ ਕੀਤੇ ਹਨ। ਪਾਵਨ ਪਵਿੱਤਰ ਬਾਣੀ ਦੀ ਲੜੀਵਾਰ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ ਔਰ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ।
ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ ਜਿਹੜੇ ਠੰਡ ਨੂੰ ਤਿਆਗਦੇ ਹੋਏ, ਕੰਮਾਂ ਕਾਰਾਂ ਨੂੰ ਤਿਆਗਦੇ ਹੋਏ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਆ ਕਰਕੇ ਬੈਠੇ ਹੋ, ਲਾਹਾ ਪ੍ਰਾਪਤ ਕਰ ਰਹੇ ਹੋ। ਗੱਜ ਵੱਜ ਕੇ ਗੁਰਫਤਿਹ ਦੀ ਸਾਂਝ ਪਾਈ ਹੈ ਆਪ ਸਿੱਖ ਸੰਗਤਾਂ ਨੇ। ਇਹੋ ਸਤਿਗੁਰਾਂ ਦੀ ਕਿਰਪਾ ਹੈ। ਪਾਤਸ਼ਾਹ ਜੀ ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਦੀ ਨਜ਼ਰ ਫੇਰ ਹੁੰਦੀ ਹੈ ਜਦੋਂ ਅਸੀਂ ਗੁਰੂ ਦੇ ਨਾਮ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਜਪਦੇ ਆ, ਸੁਣਦੇ ਆ, ਸੰਗਤ ਕਰਦੇ ਆ ਔਰ ਉਤਸ਼ਾਹ ਦੇ ਨਾਲ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਉਣੀ ਹੈ, ਤਾਂ ਵਾਹਿਗੁਰੂ ਜੀ ਦੇ ਘਰ ਦੇ ਵਿੱਚੋਂ ਬੜੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਸਤਿਗੁਰੂ ਜੀ ਪ੍ਰਸੰਨ ਹੁੰਦੇ ਆ। ਸੰਗਤਾਂ ਭਾਈ ਧੰਨਤਾ ਦੇ ਜੋ ਵਿੱਚ ਆ ਕਰਕੇ ਬੈਠੇ ਹੋ, ਆਓ ਜੁੜ ਗਏ ਕਥਾ ਵਿਚਾਰ ਦੇ ਨਾਲ, ਚਿੱਤ ਜੋੜ ਗਏ ਉਸ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ। ਨਾਨਕ ਸਾਹਿਬ ਪਾਤਸ਼ਾਹ ਜੀ ਸ੍ਰੀ ਰਾਗ ਦੇ ਅੰਦਰ ਸਾਨੂੰ ਬੜੇ ਹੀ ਸੋਹਣੇ ਸੁਚੱਜੇ ਢੰਗ ਕਿਰਪਾ ਕਰਦੇ ਹੈ। ਮਹੱਲਾ ਪਹਿਲਾ। ਕਾਇਆ ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ। ਕੁੰਗੂ ਕੀ ਕਾਇਆ, ਕੁੰਗੂ ਹੁੰਦਾ ਗਾ ਕੇਸਰ।
ਕੇਸਰ ਜਿਹੜਾ ਬਹੁਤ ਔਰ ਚੰਗਾ ਹੁੰਦਾ ਹੈ ਤੇ ਕੇਸਰ ਨੂੰ ਚੰਗਾ ਮੰਨਿਆ ਗਿਆ। ਤਾਂ ਪਾਤਸ਼ਾਹ ਜੀ ਕਹਿੰਦੇ, ਮੰਨ ਲਵੋ ਤੁਹਾਡਾ ਸਰੀਰ ਹੈ ਜਿਹੜਾ ਉਹ ਕੇਸਰ ਦਾ ਹੋਵੇ, ਰਤਨਾ ਕੀ ਲਲਤਾ, ਹੀਰੇ ਲਾਲ ਜਵਾਹਰਾਂ ਵਾਂਗੂ ਤੁਹਾਡੀ ਜ਼ਿੰਦਗੀ ਹੋਵੇ, ਅਮੋਲਕ ਰਤਨਾਂ ਵਾਂਗੂ। ਵਾਂਗੂ ਹੋਵੇ। ਅਗਰ ਵਾਸ ਤਨ ਸਾਸ, ਜਿਵੇਂ ਆਪਾਂ ਕਹਿੰਦੇ ਵੀ ਅਗਰਬੱਤੀ, ਅਗਰ ਦਾ ਭਾਵ ਹੁੰਦਾ ਹੈਗਾ ਸੁਗੰਧੀ, ਲੱਕੜੀ ਦੇ ਵਿੱਚੋਂ ਜਿਵੇਂ ਚੰਦਨ ਸਾਗਵਾਨ ਦੀ ਲੱਕੜੀ ਦੇ ਵਿੱਚੋਂ ਸੁਗੰਧੀ ਆਉਂਦੀ, ਤਰ੍ਹਾਂ ਤਰ੍ਹਾਂ ਦੀਆਂ ਚੰਦਨ ਦੀ ਲੱਕੜੀ ਦੇ ਵਿੱਚੋਂ ਸੁਗੰਧੀ ਆਉਂਦੀ ਹੈ। ਜਿਵੇਂ ਇੱਕ ਲੱਕੜੀ ਦੇ ਵਿੱਚੋਂ ਸੁਗੰਧੀ ਆਉਂਦੀ ਹੈ, ਪਰਮਾਤਮਾ ਦੇ ਨਾਮ ਦੀ ਸੁਗੰਧੀ ਆਵੇ। ਸਤਿਗੁਰਾਂ ਨੇ ਸਾਨੂੰ ਕਿਹਾ ਹੈਗਾ ਵੀ ਤੁਸੀਂ ਬੈਠ ਕੇ ਸੋਚੋ, ਤੁਸੀਂ ਬੈਠ ਕੇ ਸੋਚੋ ਵੀ ਫਿਰ ਤੁਹਾਨੂੰ ਸਮਝ ਆਵੇਗੀ ਵੀ ਮਨਾ ਵਾਹਿਗੁਰੂ ਨੇ ਸਾਡੇ ਵਾਸਤੇ ਕੀ ਨਹੀਂ ਕੀਤਾ। ਇਕੱਲੇ ਬੈਠ ਕੇ ਸੋਚ ਗਏ ਪੈ ਜਾਵਾਂਗੇ, ਵਾਹਿਗੁਰੂ ਨੇ ਤੇ ਸਾਡੇ ਲਈ ਸਭ ਕੁਝ ਹੀ ਕੀਤਾ ਹੈ। ਵਾਹਿਗੁਰੂ ਨੇ ਸਾਨੂੰ ਸਰੀਰ ਆ ਜਿਹੜਾ ਇੱਕ ਕੇਸਰ ਦੀ ਤਰ੍ਹਾਂ, ਜਿਵੇਂ ਕੇਸਰ ਆ ਜਿਹੜਾ ਸ਼ੁੱਧ ਕੇਸਰ ਹੋਵੇ ਉਹਦੀ ਕੀਮਤ ਬੜੀ ਹੈ, ਮਹਿੰਗਾ ਬੜਾ ਹੈ, ਔਰ ਉਹਦੇ ਵਿੱਚ ਗੁਣ ਤੇ ਤੱਤ।
ਤਾਂ ਉਹਦੇ ਵਾਂਗੂ ਸਾਨੂੰ ਸਰੀਰ ਸਤ ਕੇਸਰ ਵਾਂਗੂ ਇੰਨੀ ਕੀਮਤ ਆ ਸਾਡੇ ਸਰੀਰ ਦੀ, ਕੇਸਰ ਦੀ ਤਰ੍ਹਾਂ ਸੋਹਣਾ। ਕੇਸਰ ਖਾਂਦਾ ਗਾ, ਉਹਦੇ ਉੱਪਰ ਇੰਨੇ ਸਰੀਰ ਦੇ ਉੱਪਰ ਲਾਲੀ ਆ ਜਾਂਦੀ ਹੈ। ਸ਼ੁੱਧ ਕੇਸਰ ਹੋਵੇ ਤਾਂ ਬਿਮਾਰੀ ਨਹੀਂ ਕੋਈ ਲੱਗਦੀ। ਸਰੀਰ ਨੂੰ ਸਤਿਗੁਰਾਂ ਨੇ ਇੱਕ ਬੜਾ ਵੱਡਾ ਬੜਮੁੱਲਾ, ਇੱਕ ਕੀਮਤੀ ਤੋਹਫਾ ਦਿੱਤਾ ਵਾਹਿਗੁਰੂ ਨੇ ਸਾਨੂੰ, ਇਹ ਜਿਹੜਾ ਸਰੀਰ ਦਿੱਤਾ ਗਿਆ ਕੇਸਰ ਦੀ ਤਰ੍ਹਾਂ। ਫਿਰ ਬੈਠ ਕੇ ਸੋਚ ਗਏ ਰਤਨਾ ਕੀ ਲਲਤਾ, ਸਾਡੀ ਜੀਭ ਆ ਜਿਹੜੀ, ਜਿਵੇਂ ਇੱਕ ਰਤਨ ਹੁੰਦੇ ਆ, ਲਾਲ ਅਮੋਲਕ ਹੁੰਦੇ ਆ, ਉਹਨਾਂ ਦੀ ਕੀਮਤ ਜਿਹੜੀ ਲੱਖਾਂ ਰੁਪਈਆ ਹੁੰਦੀ ਹੈਗੀ, ਲੱਖਾਂ ਕਰੋੜਾਂ ਅਰਬਾਂ ਰੁਪਈਆ ਉਹਦੀ ਕੀਮਤ ਹੈ। ਤੇ ਵਾਹਿਗੁਰੂ ਨੇ ਸਾਡੀ ਜੀਭ ਦੀ ਕੀਮਤ ਇੰਨੀ ਪਾਈ ਹੈ। ਦੇਖੋ, ਸਾਨੂੰ ਜੀਭ ਦਿੱਤੀ ਹੈ, ਇਸ ਜੀਭ ਦੇ ਨਾਲ ਫਿੱਕੇ ਬਚਨ ਬੋਲਦੇ। ਫਿਰ ਅਸੀਂ ਸਮਝਾਂਗੇ, ਬੈਠ ਕੇ ਸੋਚਾਂਗੇ, ਮਨਾ ਵਾਹਿਗੁਰੂ ਨੇ ਤਾਂ ਜੀਭ ਦੀ ਕੀਮਤ ਹੀ ਕਿੰਨੀ ਪਾ ਦਿੱਤੀ ਸੀ, ਪਰ ਅਸੀਂ ਇਸ ਜੀਭ ਦੇ ਨਾਲ ਫਿੱਕੇ ਬਚਨ ਬੋਲਦੇ।
ਜਿਨ ਕਾ ਮਨ ਵਸਿਆ ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਾ ਗਵਾਈਆ। ਜਿਨ ਇੱਛਾ ਸਾ ਪਾਇ ਜਾਈਆ, ਸਦਾ ਕੁਰਬਾਨ ਕੀਤਾ। ਕਹੈ ਨਾਨਕ ਸੁਣੋ ਸੰਤੋ, ਸਬਦ ਧਰੋ ਪਿਆਰੂ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸਾਤ ਕਰ ਸਭ ਭਾਗੈ, ਕਰ ਸਭ ਭਾਗੈ ਸ਼ਬਦ ਬਾਜੇ ਕਾਲਾ ਇਤ ਕਰ ਤਾਰੀਆ। ਪੰਜ ਦੂਤ ਦਵਾਸਾ ਕੀਤੇ ਕਾਲ ਕੰਟਕ ਮਾਰਿਆ, ਤਰ ਕਰਮਾ ਪਾਇਆ। ਤੁਧ ਜਨ ਕਾ ਸੇ ਨਾਮ ਹਰ ਕਾ ਲਾਗੀ, ਕਹੈ ਨਾਨਕ ਦਾਸ ਕੋ ਤੁਧ ਕਰ ਅਨਹਦ ਵਾਜੀ। ਅੰਡ ਸੁਨੋ ਬੜ ਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੋਖ ਰੋਗ ਸੰਤਾਪ ਤਰੇ।
ਸਾਜਨ ਪੈ ਸਰਸੀ। ਪੂਰੇ ਗੁਰ ਤੇ ਜਾਣੀ ਸੌਂਦੀ ਪਨੀਤਾ ਕਹਤੇ ਪਾਵਤੈ। ਸਤਿਗੁਰ ਆਪਰ ਪੂਰੇ ਬਿਨਵੰਤ ਨਾਨਕ, ਗੁਰ ਚਰਨਾ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।